ਹਾਂਜੀ ਮਿੱਤਰੋ, ਲੱਗੇ ਹਾਂ ਜੀ ਆਪਾਂ ਅੱਜ ਪਾਣੀ ਲਾਉਣ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ ਮਿੱਤਰੋ? ਅੱਜ ਲੱਗੇ ਜੀ ਪਾਣੀ ਲਾਉਣੇ। ਥੋੜ੍ਹਾ ਜਿਹਾ ਲੂਣ ਪਾਣੀ ਆਪਾਂ ਲੇਟ ਕੀਤਾ ਸੀ। ਉਹ ਉੱਥੇ ਕਹਿੰਦਾ ਆਲੂ ਥੋੜ੍ਹੇ ਜਿਹੇ ਆਪਣੇ ਮਰ ਗਏ ਸੀਗੇ, ਉੱਥੇ ਦੁਬਾਰਾ ਲਾਏ ਸੀਗੇ ਤੇ ਆਲੂ ਬਾਹਰ ਨਿਕਲੇ ਆਏ ਸੀਗੇ ਉਹ। ਤੇ ਅੱਜ ਆਪਾਂ ਤੁਹਾਨੂੰ ਕਰਾਉਂਦੇ ਆ ਆਪਣੇ ਵਾਲੇ ਆਲੂਆਂ ਦੀ ਕੁਆਲਿਟੀ ਚੈੱਕ। ਏਡੇ ਏਡੇ ਬਣ ਗਏ ਜੀ ਇਹ ਆਲੂ, ਇੱਕ ਥੋੜ੍ਹੇ ਡੂੰਘੇ ਆ। ਏਡੇ ਏਡਾ ਸਾਈਜ਼ ਬਣਿਆ ਜੀ ਹਜੇ ਹਜੇ ਨਾਰਮਲ ਸਪਰੇਅ ਆ ਜੀ ਇਹ, ਆਪਾਂ ਕੋਈ ਸਪਰੇਅ ਨਹੀਂ ਹਜੇ ਸਾਈਜ਼ ਸੂਜ ਵਾਲੀ ਮਾਰੀ। ਹਜੇ ਤਾਂ ਦੋ ਸਪਰੇਆਂ ਹੋਈਆਂ ਜੀ ਤੇ ਤੀਜੀ ਸਪਰੇਅ ਕਰਨੀ ਆ। ਆਹ ਸਾਈਜ਼ ਬਣਿਆ ਹਜੇ ਆਲੂਆਂ ਦਾ। ਮੈਂ ਇੱਥੇ ਪੱਟ ਕੇ ਦੇਖੇ ਸੀਗੇ ਪਹਿਲਾਂ ਉਹਦੇ, ਆ ਇੱਥੇ ਪੱਟ ਕੇ ਦੇਖਦਾ ਸੀਗਾ। ਕਰੋ ਚੈੱਕ ਜੀ, ਆਹ ਸਾਈਜ਼ ਬਣਿਆ ਹੋਇਆ। ਸਾਈਜ਼ ਤਾਂ ਵਧੀਆ ਬਣਿਆ ਹੋਇਆ ਜੀ। ਇਹ ਆਲੂ ਆਪਣੇ ਲੱਗੇ ਹੋਏ ਆ ਜੀ, ਇੱਕੀ ਨੂੰ ਝੋਨਾ ਵੱਢਿਆ ਸੀ, ਇੱਕੀ, ਬਾਈ, ਤੇਈ ਤੇ ਚੌਵੀ ਨੂੰ ਲੱਗ ਗਏ ਸੀ ਲਾਉਣ ਜੀ। ਚੌਵੀ ਤਰੀਕ ਦੇ ਆਲੂ ਆ ਜੀ ਆਹ। ਚੌਵੀ ਪੱਚੀ ਤਰੀਕ ਨੂੰ ਲੱਗ ਗਏ ਸੀਗੇ ਲਾਉਣ। ਤੇ ਇੱਥੋਂ ਵੀ ਦੇਖ ਲੈਂਦੇ ਹਾਂ ਪੱਟ ਕੇ ਆਪਾਂ। ਏਡੇ ਏਡੇ ਸਾਈਜ਼ ਹੀ ਆ ਸਾਰੇ ਹਜੇ। ਆਹ ਡੂੰਘੇ ਆਲੂ ਥੋੜ੍ਹੇ ਜ਼ਿਆਦੇ ਡੂੰਘੇ ਗਏ ਹੋਏ ਥੱਲੇ ਹਜੇ। ਯਾਨੀ ਕਿ ਆਪਾਂ ਦੋ ਸਪਰੇਆਂ ਕੀਤੀਆਂ ਜੀ ਆਲੂਆਂ ਦੀਆਂ ਤੇ ਤੀਜੀ ਮਾਰਨੀ ਆ ਹੁਣ। ਤੇ ਪਾਣੀ ਥੋੜ੍ਹਾ ਜਿਹਾ ਲੇਟ ਕੀਤਾ ਸੀਗਾ, ਉਹ ਆਲੂ ਥੋੜ੍ਹੇ ਜਿਹੇ ਦੋ ਕੁ ਕਿਆਰੀਆਂ ਵਿੱਚ ਨਾ ਮਰ ਗਈਆਂ ਸੀਗੀਆਂ, ਘੱਟ ਨਿਕਲੇ ਸੀਗੇ ਉੱਥੇ, ਉੱਥੇ ਲਾਤੇ ਸੀਗੇ ਤੇ ਉਹ ਆਲੂ ਬਹੁਤ ਵਧੀਆ ਨਿਕਲੇ ਬਾਹਰ ਹੁਣ। ਉਹਨਾਂ ਤੇ ਹੁਣ ਰੇਹ ਰੂ ਪਾਇਆ ਵਾ, ਇਹਨੂੰ ਰੇਹ ਬੰਦ ਕਰਤਾ ਜੀ ਹੁਣ ਆਪਾਂ, ਇਹਨੂੰ ਰੇਹ ਪਾਉਣਾ ਬਸ। ਇਹ ਤਾਂ ਸਾਢੇ ਤਿੰਨ ਤਿੰਨ ਗੱਟੂ ਲਾਇਆ ਜੀ ਆਪਾਂ। ਆਹ ਜੀ, ਆਹ ਆਲੂ ਥੋੜ੍ਹੇ ਹੋ ਗਏ, ਇੰਨਾ ਕੁ ਥਾਂ ਜਿਹਾ ਪਾੜਾ ਜਿਹਾ, ਇਹ ਥੋੜ੍ਹੇ ਜਿਹੇ ਡਾਊਨ ਪੈ ਗਿਆ ਜੀ ਇੱਥੇ। ਇੱਕ ਤਾਂ ਖਾਣੀ ਤਾਂ ਪਾਣੀ ਦਾ ਕੋਈ ਚੱਕਰ ਪੈ ਗਿਆ ਸੀਗਾ ਜੀ, ਤੇ ਪਾਣੀ ਭਰ ਕੇ ਚੜਿਆ, ਸਮਝੋ ਬਾਹਰ ਆ ਗੱਲ ਜੀ। ਤੇ ਫਿਰ ਅਸੀਂ ਆਲੂ ਦੁਬਾਰਾ ਲਾਤੇ ਸੀਗੇ, ਫੋਟ ਤਾਂ ਕਰ ਗਿਆ ਇਹਦੇ ਵਿੱਚ ਵਿੱਚ ਵਧੀਆ, ਤੇ ਇਹਦਾ ਕਰਕੇ ਥੋੜ੍ਹਾ ਜਿਹਾ ਪਾਣੀ ਸਾਨੂੰ ਚੜਾਉਣਾ ਪੈ ਗਿਆ। ਆਹ ਦੇ ਹੁਣ ਨਿਕਲ ਹੀ ਜਾਂਦੇ ਜਾਣੀ ਕਿ ਆਹ ਦੇ ਉਹਨਾਂ ਦੇ ਕਰੋ ਚੈੱਕ, ਆਹ ਦੇ ਹੁਣ ਨਿਕਲ ਹੀ ਜਾਂਦੇ ਆਲੂ ਤਾਂ ਵਧੀਆ ਰੇਹਾ ਪਾਤਾ ਸੀ ਅੱਜ ਇੰਨੇ ਕੁ ਥਾਂ ਤੇ। ਤੇ ਹੁਣ ਦੇਖਦੇ ਆ, ਤਾਂਹੀਓ ਹੁਣ ਪਾਣੀ ਲਾਉਣ ਲੱਗੇ ਆ ਅੱਜ। ਇੰਨਾ ਕੁ ਥਾਂ ਮਰ ਗਿਆ ਸੀਗਾ ਜੀ, ਆਹ ਇੰਨਾ ਕੁ ਥਾਂ ਆਹ ਤੇ ਆਹ ਇਹ ਆਲੂ ਹੁਣ ਰਲਣੇ ਤਾਂ ਹੈ ਨਹੀਂ ਕਿ ਚਲੋ ਨਾਲ ਆਪਾਂ ਹੁਣ ਫਿਰ ਖੇਤ ਇੰਨਾ ਕੁ ਵਿਹਲਾ ਰਹਿਣਾ ਸੀਗਾ, ਚਲੋ ਜਿਹੜਾ ਬਣੂਗਾ ਗੋਲੀ ਗਾਲੀ। ਨਵਾਂ ਬੀਜ ਸੀਗਾ ਜੀ ਇਹ, ਇਹ ਨਵਾਂ ਬੀਜ ਆਪਾਂ ਬੰਦੇ ਤੋਂ ਨਵਾਂ ਬੀਜ ਲੈ ਕੇ ਬੀਜਿਆ ਵਾ, ਚੱਲ ਬੀਜ ਬਣ ਜੂਗਾ ਵਾਸਤੇ, ਐਂ ਸੀਗਾ ਚੱਕਰ। ਤੇ ਆਲੂ ਸੋਹਣੇ ਨਿਕਲੇ ਆ। ਇਹ ਨਾ ਥੋੜੇ ਜਿਹੇ ਉਹ ਜਦੋਂ ਲਾਏ ਬੀਜੇ ਸੀ ਨਾ, ਪੁੰਗਰੇ ਨਹੀਂ ਸੀਗੇ ਜੀ, ਟੂਈਆਂ ਨਹੀਂ ਕੱਟੀਆਂ ਹੋਈਆਂ ਸੀ, ਉਵੇਂ ਸਾਫ ਆਲੂ ਹੀ ਸੀਗਾ, ਤਾਂਹੀਓ ਥੋੜੇ ਲੇਟ ਹੋ ਗਿਆ ਨਿਕਲਣ ਚ। ਆਹ ਦੇਖੋ ਜੀ, ਨਿਕਲ ਹੀ ਜਾਂਦੇ ਆ। ਬਾਕੀ ਆਲੂ ਬਣਿਆ ਹੋਇਆ ਪੂਰਾ ਵਧੀਆ, ਤੁਹਾਨੂੰ ਦਿਖਾਇਆ ਸੀ ਪਹਿਲਾਂ ਵੀ ਆਪਾਂ ਸਾਈਜ਼। ਤੇ ਇਧਰੋਂ ਵੀ ਦੇਖ ਲੈਂਦੇ ਆ ਪੱਟ ਕੇ ਕੀ ਕਹਿੰਦੇ ਆ। ਆਹ ਦੇ ਕਰੋ ਚੈੱਕ, ਐ ਬਣਿਆ ਹੋਇਆ ਜੀ ਸਾਈਜ਼ ਤਾਂ ਬਹੁਤ ਬਣੀ ਜਾਂਦਾ। ਤੇ ਅੱਜ ਫਿਰ ਪਾਣੀ ਦਾ ਮੈਂ ਕਿਹਾ ਚੱਲ ਲਾ ਦਿੰਦੇ ਆ। ਬਾਕੀ ਆਲੂਆਂ ਦਾ ਪਾਣੀ ਸਾਰਾ ਲੱਗਿਆ ਹੋਇਆ ਜੀ ਆਪਣੇ, ਤੇ ਇਹੀ ਰਹਿੰਦੇ ਸੀਗੇ ਲਾ ਕੇ ਹੁਣ ਫਿਰ ਦੂਆ ਸਪਰੇਅ ਕਰਾਂਗੇ। ਲਾਈਟ ਅੱਜ ਵਾਹਵਾ ਖਰਾਬ ਕਰੀ ਜਾਂਦੀ ਆ। ਅਸੀਂ ਖੇਤ ਹੀ ਬੈਠੇ ਆ, ਠੰਡ ਹੋ ਗਈ, ਪੰਜ ਵੱਜਣ ਵਾਲੇ ਆ। ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਆ।
ਇੱਧਰ ਆਇਓ, ਇੱਧਰ
ਲਓ ਜੀ ਮਿੱਤਰੋ, ਸਵੱਦੀ ਦੇ ਵਿੱਚ ਹਿਰਨ ਆਇਆ, ਬਾਰਾਂ ਸਿੰਘਾ ਨਹੀਂ ਹੁੰਦਾ ਕਿਹੜਾ ਕਹਿੰਦੇ ਹੁੰਦੇ ਆ, ਸਵੱਦੀ ਦੇ ਵਿੱਚ ਛੱਪੜ 'ਚ ਡਿੱਗ ਪਿਆ ਵਿਚਾਰਾ ਆ ਕੇ।
ਨਿਕਲ ਗਿਆ, ਨਿਕਲ ਗਿਆ।
ਨੇੜੇ ਆ ਗਿਆ ਹੁਣ ਤਾਂ ਬਸ,
ਇਧਰੋਂ ਮੂਹਰੇ ਪਰੇ ਹੋ ਜਾ, ਲੰਘ ਜੂਗਾ ਇੱਧਰ ਨੂੰ ਪਰੇ ਨੂੰ।
ਪਰੇ ਹੋ ਜਾਓ ਇਧਰੋਂ।
ਆ ਗਿਆ, ਆ ਗਿਆ ਬਾਹਰ। ਚੱਲ ਚੱਲ, ਆ ਗਿਆ, ਆ ਗਿਆ, ਆ ਗਿਆ।
ਕੇਰਾ ਹੀ ਭੱਜਣਾ ਇਹਨੇ।
ਮੂਹਰੋਂ ਦੇਖ ਕੇ ਉਹਨੂੰ। ਚੱਲ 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 ਪੁੱਤ ਚੱਲ।
ਨਿਕਲੂ, ਨਿਕਲੂਗਾ।
ਇਹਨੂੰ ਹੁਣ ਰਾਹ ਜਾਂਦੇ ਦੋ। ਇੱਧਰ ਹੋ ਜਾਓ, ਮੈਂ ਕਹਿੰਦਾ ਪਿੰਡ ਚ ਕੋਈ ਮਾਰੂ ਇਹਦੇ।
ਬਾਈ ਪਾਸੇ ਹੋ ਜਾ, ਬਾਈ ਪਾਸੇ ਹੋ ਜਾ।
ਉਧਰੋਂ ਬਚਾ ਲਓ। ਓਏ ਉਧਰ ਨੂੰ ਨਾ ਜਾਣ ਦੋ, ਉਧਰ ਖੜ ਜਾਓ, ਇੱਧਰ ਲੰਘ ਜਾਣ ਦੋ। ਆਹੋ, ਇੱਧਰ ਖੇਤਾਂ ਨਹੀਂ ਭੇਜ ਦੋ, ਡਾਹ ਦੇਣੀ ਆ ਫੇਰ, ਨਹੀਂ ਇਹਨੇ ਡਾਹ ਦੇਣੀ।
ਨਹੀਂ ਨਿਕਲ ਤਾਂ ਲੈਣ ਦੋ ਬਾਈ।
ਆ ਗਿਆ, ਆ ਗਿਆ। ਇੱਧਰ ਜਾ ਵੜੂਗਾ। ਜਾਣ ਦੇ, ਜਾਣ ਦੇ ਉਰੇ। ਆ ਜਾ। ਨਹੀਂ, ਅੰਦਰ ਵੜ ਗਿਆ ਲੈ। ਜਾਣ ਦੇ ਅੰਦਰ।
ਚੱਲ ਠੀਕ ਆ, ਠੀਕ ਆ।